ਆਪਣਾ ਵਲੌਗ ਦੇਖਦੇ ਸਾਰੇ ਮਿੱਤਰ ਵੈਲੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਣਾ ਚੌਥਾ ਦਿਨ ਹੈ ਤੇ ਅੱਜ ਦੀ ਆਪਣੀ ਵਿਉਂਤਬੰਦੀ ਇਹ ਰਹੂਗੀ ਕਿ ਵੀ ਆਪਾਂ ਰੁਕਾਂਗੇ ਅੱਜ ਜਾ ਕੇ ਹਰਿਦੁਆਰ, ਤੇ ਬਾਬਾ ਜੀ ਸਾਡੇ ਨਾਲ ਨੇ ਤੇ ਤੇ ਇਹਨਾਂ ਨੇ ਇੱਥੇ ਭੂਰੀ ਸਾਹਿਬ ਵਾਲੇ ਉਹਨਾਂ ਦਾ ਕੀ ਨਾਮ ਆ,
ਬਾਬਾ ਕਸ਼ਮੀਰ ਸਿੰਘ ਜੀ
ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਦੀ ਸਰਾਵਾਂ ਨੇ ਤੇ ਉੱਥੇ ਆਪਾਂ ਨੂੰ ਕਮਰਾ ਮਿਲ ਜੂਗਾ ਤੇ ਅੱਜ ਆਪਾਂ ਉੱਥੇ ਰਵਾਂਗੇ। ਤੇ ਕੱਲ੍ਹ ਆਪਾਂ ਸਿੱਧਾ ਹੀ ਹੇਮਕੁੰਟ ਸਾਹਿਬ ਤੋਂ ਪੂਰਾ ਟਰੈਕ ਕਰਕੇ ਸਿੱਧੇ ਹੀ ਗੋਬਿੰਦ ਧਾਮ ਆ ਗਏ ਸੀਗੇ। ਤੇ ਟੋਟਲ ਪੈਂਦਾ ਆਪਾਂ ਨੂੰ ਅਠਾਰਾਂ ਕਿਲੋ ਅਠਾਰਾਂ ਤੋਂ ਵੀਹ ਕਿਲੋਮੀਟਰ ਪੈਂਦਾ।
ਗੋਬਿੰਦ ਘਾਟ ਆ ਗਿਆ।
ਸੋ ਕੱਲ੍ਹ ਦੀ ਥਕਾਵਟ ਜ਼ਿਆਦਾ ਹੋ ਗਈ ਸੀ ਤੋਂ ਤਾਂ ਕਰਕੇ ਵਲੌਗ the and ਨਹੀਂ ਕਰ ਸਕੇ। ਜਾਂਦੀ ਵਾਰ ਦੇ ਮੇਲੇ ਕਿਲੇ ਥੋੜ੍ਹੀ ਜਿਹੀ ਨਿਆਣਿਆਂ ਲਈ ਖਰੀਦਦਾਰੀ ਕੀਤੀ ਆ, ਖਿਡੌਣੇ ਖਿਡੌਣੇ ਲਏ ਉਹਨਾਂ ਲਈ। ਵਾਹ, ਸ਼ੀਸ਼ਾ ਖੋਲੋ ਬਾਬਾ ਜੀ। ਹੁਣ ਅੱਗੇ ਕਿਤੇ ਢਾਬਾ ਢੁੱਬਾ ਦੇਖ ਕੇ ਰੁਕਾਂਗੇ ਤੇ ਅੱਜ ਦਾ ਸਟੇ ਆਪਾਂ ਕੋਸ਼ਿਸ਼ ਕਰਾਂਗੇ ਵੀ ਸਾਡਾ ਹਰਿਦੁਆਰ ਹੋਵੇ। ਰਿਸ਼ੀਕੇਸ਼ ਅੱਜ ਆਪਾਂ ਲੇਟ ਹੋ ਗਏ ਨਿਕਲਦੇ ਨਿਕਲਦੇ, ਆਪਾਂ ਨੂੰ ਨਿਕਲਣਾ ਚਾਹੀਦਾ ਛੇ ਵਜੇ, ਸਾਨੂੰ ਵੱਜ ਗਿਆ ਦਸ ਇਸ ਟਾਈਮ। ਸੋ ਦੇਖਦੇ ਹਾਂ, ਬਾਰਾਂ ਘੰਟੇ ਦਾ ਤਾਂ ਰਾਹ ਹੈਗਾ ਕਿਉਂਕਿ ਸਾਰਾ ਸਾਰਾ ਰਾਹ ਪਹਾੜੀ ਰਾਹ ਆ। ਹੇਮ ਗੋਬਿੰਦ ਘਾਟ ਤੋਂ ਨਿਕਲਦੇ ਸਾਰ ਥੋੜੀ ਅੱਗੇ ਆ ਕੇ ਆਹ ਦੋ ਨਦੀਆਂ ਦਾ ਸੰਗਮ ਮਿਲਦਾ। ਇਹਨਾਂ ਦਾ ਨਾਮ ਤਾਂ ਪਤਾ ਨਹੀਂ ਸਾਨੂੰ, ਪਰ ਵਿਊ ਇੱਥੇ ਬਹੁਤ ਘੈਂਟ ਆਉਂਦਾ। ਜੋ ਗਾਂਹ ਗਾਂਹ ਕਿਆ ਵਿਊ ਆ। ਲੋਕੀ ਰੁੱਕ ਕੇ ਇੱਥੇ ਵੱਡੇ ਪੱਧਰ ਤੇ ਫੋਟੋਗ੍ਰਾਫੀ ਕਰਦੇ ਆ। ਵਾਪਸੀ ਜਾਂਦੇ ਹੋਏ ਆਪਾਂ ਇੱਥੋਂ ਆਹ ਗੁਰਦੁਆਰਾ ਸਾਹਿਬ ਰੁਕੇ ਤੇ ਇੱਥੋਂ ਪ੍ਰਸ਼ਾਦਾ ਪਾਣੀ ਛਕਿਆ। ਪ੍ਰਸ਼ਾਦਾ ਬਹੁਤ।
ਰਾਤ ਦਾ ਟਿਕਾਣਾ ਸਾਡਾ ਇਹ ਗੁਰਦੁਆਰਾ ਸਾਹਿਬ ਸੀਗਾ। ਬਹੁਤ ਲੇਟ ਪਹੁੰਚੇ, ਘੱਟੋ ਘੱਟ ਸਾਨੂੰ ਗਿਆਰਾਂ ਬਾਰਾਂ ਵੱਜ ਗਏ, ਇਸ ਕਰਕੇ ਵਲੌਗ the and ਨਹੀਂ ਕਰ ਸਕੇ। ਸੋ ਅੱਜ ਦਾ ਤੇ ਕੱਲ੍ਹ ਦਾ ਵਲੌਗ ਇਕੱਠਾ ਰੱਖਾਂਗੇ, ਕਿਉਂਕਿ ਕੱਲ੍ਹ ਪੂਰੀ ਸਵੇਰ ਤੋਂ ਲੈ ਕੇ ਨੌ ਵਜੇ ਤੋਂ ਲੈ ਕੇ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਆਪਣੀ ਲੌਂਗ ਡਰਾਈਵ ਸੀ। ਸੋ ਅੱਜ ਕੰਟੀਨਿਊ ਕਰਦੇ ਹਾਂ। ਅੱਜ ਜਾਵਾਂਗੇ ਹੁਣ ਪੌਂਟਾ ਸਾਹਿਬ, ਦਰਸ਼ਨ ਮੇਲੇ ਕਰਾਂਗੇ ਉੱਥੇ, ਫਿਰ ਉਸ ਤੋਂ ਬਾਅਦ ਅੱਗੇ ਦੀ ਵਿਉਂਤਬੰਦੀ ਬਣਾਵਾਂਗੇ।
ਧੂਰੀ ਵਾਲੇ ਸੰਤਾਂ ਦੇ ਹੀ ਆਪਣੇ ਇੱਥੇ ਫੂਡ ਕੋਰਟ ਬਣਿਆ ਹੋਇਆ। ਫੂਡ ਕੋਰਟ ਬਹੁਤ ਸੋਹਣਾ ਹੈ ਇੱਥੇ। ਤੇ ਬਾਈ ਹੁਣੀ ਕਹਿੰਦੇ ਕਾਫੀ ਪੀਣੀ ਆ ਤੇ ਹਾਂਜੀ, ਕਾਫੀ ਕੂਫੀ ਪੀ ਕੇ ਹੁਣ ਆਪਾਂ ਆਏ ਆ ਹਰਿਦੁਆਰ। ਹਰਿਦੁਆਰ ਮੈਂ ਕਿਹਾ ਚਲੋ ਰਸ਼ ਬਹੁਤ ਆ, ਦੇਖ ਲਈਏ ਮੇਲੇ ਗੇਲੇ ਇੱਥੇ ਦੇ। ਮੈਂ ਕਦੇ ਆਇਆ ਨਹੀਂ, ਮੇਰਾ ਕੋਈ ਐਕਸਪੀਰੀਅੰਸ ਨਹੀਂ ਹੈਗਾ ਇੱਥੇ ਦਾ। ਵੀ ਬੰਦੇ ਨੂੰ ਹਰੇਕ ਜਗ੍ਹਾ ਦਾ ਐਕਸਪੀਰੀਅੰਸ ਲੈਣਾ ਚਾਹੀਦਾ ਵੀ ਕਿੱਦਾਂ ਕੀ ਹੈ, ਕੀ ਹਿਸਾਬ। ਚੱਲਦੇ ਚਲਾਉਂਦੇ ਆਪਾਂ ਦੇਹਰਾਦੂਨ ਪਹੁੰਚੇ ਆ। ਦੇਹਰਾਦੂਨ 'ਚ ਇੱਕ ਜਗ੍ਹਾ ਆ ਜਿਹਦਾ ਨਾਂ ਆ ਰੋਬਰ ਕੇਵ, ਉਹਨੂੰ ਗੁੱਚੂ ਪਾਣੀ ਵੀ ਕਹਿੰਦੇ ਆ। ਸੋ ਅਸੀਂ ਕਿਹਾ ਚਲੋ ਮੁੰਡਿਆਂ ਨੂੰ ਗੁੱਚੂ ਪਾਣੀ ਦੇ ਦਰਸ਼ਨ ਕਰਾ ਦਈਏ। ਰੋਬਰ ਕੇਵ ਸੋਹਣੀ ਜਗ੍ਹਾ ਆ, ਤੁਹਾਨੂੰ ਦਿਖਾਉਂਦੇ ਆ ਹੁਣੇ। ਐਦਾਂ ਦਾ ਮਾਹੌਲ ਆ ਕੁਛ। ਜਾਮ ਹਰ ਜਗ੍ਹਾ ਆ। ਜਾਮ ਤਾਂ ਆ ਕਿਉਂਕਿ ਜੂਨ ਜੁਲਾਈ ਦਾ ਮਹੀਨਾ ਚੱਲਦਾ ਆ ਤੇ ਜਵਾਕਾਂ ਨੂੰ ਛੁੱਟੀਆਂ ਸਕੂਲਾਂ ਦੀਆਂ, ਉਹਦੇ ਕਰਕੇ। ਵਾਪਸ ਚੱਲੇ ਆ ਜੀ। ਵਾਪਸ ਜਾਣ ਦਾ ਕਾਰਨ ਇਹ ਆ ਵੀ ਪਾਰਕਿੰਗ ਹੈ ਨਹੀਂ ਜਮਾਂ ਹੀ, ਬੁਰਾ ਹਾਲ ਆ ਨੀਚੇ।
ਕਿਲੋਮੀਟਰ ਤੱਕ ਜਾਮ ਆ।
ਜਿਉਂ-ਜਿਉਂ ਅੰਬਾਲਾ ਆਇਆ ਤੇ ਸਾਨੂੰ ਐਂ ਲੱਗਦਾ ਵੀ ਅਸੀਂ ਪਹੁੰਚ ਗਏ ਘਰ ਦੇ ਨੇੜੇ। ਬਸ ਦੋ ਘੰਟੇ ਦਾ ਸਫ਼ਰ ਰਹਿ ਗਿਆ ਹੋਰ, ਫਿਰ ਅੱਜ ਦਾ ਵਲੌਗ ਕਰਾਂਗੇ ਸਮਾਪਤ।
ਦੋ ਘੰਟੇ ਦਾ ਸਫ਼ਰ ਰਹਿ ਗਿਆ ਵਾ।
ਫਿਰ ਤੁਹਾਨੂੰ ਨਵੀਂ ਵੀਡੀਓ ਤੇ ਨਵੇਂ ਸਫ਼ਰਾਂ ਨਾਲ ਮਿਲਾਂਗੇ। ਤੇ ਚੈਨਲ ਨੂੰ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਕਰੋ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ।